ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 150। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਇਸ ਜਗ ਮੈਂ ਚਾਨਣ, ਗੁਰਬਾਣੀ ਇਸ ਜਗ ਮੈਂ ਚਾਨਣ। ਗਿਆਨ ਦਾ ਪ੍ਰਕਾਸ਼ ਤੇ ਗੁਰਬਾਣੀ ਨਾਲ ਹੀ ਹੁੰਦਾ ਹੈ। ਮਨ ਦੇ ਅੰਧੇਰਾ ਗੁਰਬਾਣੀ ਦੇ ਚਾਨਣ ਨਾਲ ਹੀ ਖਤਮ ਹੋ ਸਕਦਾ ਹੈ, ਜਿਸ ਤੋਂ ਅਸੀਂ ਲਾਹਾ ਪ੍ਰਾਪਤ ਕਰ ਸਕਦੇ ਹਾਂ ਕਿ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ। ਗਿਆਨ ਦਾ ਪ੍ਰਕਾਸ਼ ਜ਼ਰੂਰੀ ਹੈ। ਗਿਆਨ ਕਿੱਥੋਂ ਆਉਂਦਾ? ਸੱਚ ਨਾਲ, ਸੱਚ ਦੇ ਨਾਲ, ਈਸ਼ਵਰ ਦੇ ਨਾਲ। ਈਸ਼ਵਰ ਦੇ ਨਾਲ ਜੁੜਨ ਕਰਕੇ, ਉਸ ਦੀ ਆਰਾਧਨਾ ਕਰਨ ਕਰਕੇ, ਉਸ ਦਾ ਨਾਮ ਸਿਮਰਨ ਕਰਕੇ, ਉਸ ਦੇ ਗੁਣਾਂ 'ਤੇ ਅਮਲ ਕਰਕੇ ਹੀ ਆਚਰਣ ਉੱਚਾ ਹੁੰਦਾ ਹੈ, ਗਿਆਨ ਆਉਂਦਾ ਹੈ। ਗੁਰੂ ਜੀ ਦੀਆਂ ਤੁਕਾਂ ਦੋ ਗੁਰੂ ਨਾਨਕ ਪਾਤਸ਼ਾਹ ਦੀਆਂ ਬਹੁਤ ਕੀਮਤੀ ਹਨ, ਸਾਡਾ ਉਹ ਧਿਆਨ ਖਿੱਚਦੀਆਂ ਹਨ। ਗੁਰੂ ਜੀ ਕਹਿੰਦੇ ਹਨ, ਮਨ ਏਕ ਨਾ ਚੇਤਸ ਮੂੜ ਮਨਾ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਅਰਥਾਤ ਗੁਰੂ ਜੀ ਕਹਿ ਰਹੇ ਹਨ, ਮਨ, ਹੇ ਮਨੁੱਖੀ ਮਨ, ਤੂੰ ਇੱਕ ਈਸ਼ਵਰ ਨੂੰ ਚੇਤੇ ਵਿੱਚ ਨਹੀਂ ਰੱਖਦਾ। ਮਨ ਏਕ ਨਾ ਚੇਤਸ, ਅਸੀਂ ਇੱਥੇ ਕਾਮਾ ਲਾਵਾਂਗੇ। ਮਨ ਏਕ ਨਾ ਚੇਤਸ, ਤੂੰ ਇੱਕ ਈਸ਼ਵਰ ਨੂੰ, ਹੇ ਮਨੁੱਖੀ ਮਨ, ਹੇ ਮਨੁੱਖੀ ਜੀਵ, ਤੂੰ ਚੇਤੇ ਨਹੀਂ ਰੱਖਦਾ, ਤੂੰ ਇਹ ਗਲਤ ਕਰ ਰਿਹਾ ਹੈ, ਕਿਉਂਕਿ ਮੂੜ ਮਨਾ, ਮੂਰਖ ਮਨ ਹੈ, ਤੂੰ ਮੂਰਖ ਇਨਸਾਨ ਹੈ, ਜਿਹੜਾ ਕਿ ਈਸ਼ਵਰ ਦੇ ਨਾਲ ਜੁੜਿਆ ਨਹੀਂ, ਉਸ ਨੂੰ ਅਰਾਧਿਆ ਨਹੀਂ, ਉਸ ਦੇ ਨਾਲ ਪਿਆਰ ਪਾਇਆ ਨਹੀਂ, ਮਨ ਨੂੰ ਪਵਿੱਤਰ ਨਹੀਂ ਕੀਤਾ, ਸੱਚੇ ਗੁਣ ਕਿਵੇਂ ਪ੍ਰਾਪਤ ਕਰੇਗਾ? ਤੂੰ ਮੂਰਖ ਹੈ, ਮੂਰਖਤਾ ਛੋੜ ਦੇ, ਇੱਕ ਈਸ਼ਵਰ ਦਾ ਧਿਆਨ ਧਰ, ਈਸ਼ਵਰ ਨੂੰ ਜਪ। ਈਸ਼ਵਰ ਹੀ ਸਭ ਤੋਂ ਉੱਤਮ, ਸਭ ਤੋਂ ਵੱਡਾ ਸੁੱਖ ਦੇਣ ਵਾਲਾ ਦਾਤਾ ਹੈ, ਸਾਰੇ ਗੁਣਾਂ ਦਾ ਮਾਲਕ ਹੈ, ਗੁਣੀ ਨਿਧਾਨ ਹੈ। ਉਸ ਈਸ਼ਵਰ ਦਾ ਜਾਪ ਕਰਨਾ ਜ਼ਰੂਰੀ ਹੈ।
ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਕਹਿੰਦੇ ਹਨ, ਹਰ ਪਰਮਾਤਮਾ ਨੂੰ ਵਿਸਰਨ ਨਾਲ, ਭੁੱਲਣ ਨਾਲ ਸਾਰੇ ਤੇਰੇ ਗੁਣ ਖਤਮ ਹੋ ਜਾਂਦੇ ਹਨ। ਗੁਣ ਖਤਮ ਹੋ ਗਏ ਹਨ ਪਰਮਾਤਮਾ ਨੂੰ ਭੁੱਲਣ ਨਾਲ। ਪਰਮਾਤਮਾ ਜੋ ਸੱਚ ਹੈ ਤੇ ਸਾਡੇ ਜੀਵਨ ਦਾ ਆਧਾਰ ਸੱਚ ਹੈ, ਤਾਂ ਅਸੀਂ ਗੁਣਾਂ ਵੱਲ ਵਧਾਂਗੇ, ਚੰਗੇ ਇਨਸਾਨ ਬਣਾਂਗੇ, ਗੁਣੀ ਨਿਧਾਨ ਹੋਵਾਂਗੇ, ਅਸੀਂ ਵੀ ਬਣ ਜਾਵਾਂਗੇ ਈਸ਼ਵਰ ਦੀ ਤਰ੍ਹਾਂ। ਸਾਡੇ ਵਿੱਚ ਵੀ ਗੁਣਾਂ ਦਾ ਖਜ਼ਾਨਾ ਆ ਜਾਵੇਗਾ। ਤੇ ਉਸ ਤੋਂ ਬਿਨਾਂ ਅਸੀਂ, ਈਸ਼ਵਰ ਤੋਂ ਬਿਨਾਂ, ਉਸਦੇ ਗੁਣਾਂ ਤੋਂ ਬਿਨਾਂ ਸਭ ਕੁਝ ਸਾਡਾ ਖਤਮ ਹੋ ਜਾਂਦਾ ਹੈ। ਅਸੀਂ ਉਲਟੀ ਰਾਹ 'ਤੇ ਚੱਲਾਂਗੇ, ਝੂਠ ਦੇ ਰਸਤੇ ਚੱਲਾਂਗੇ, ਪਾਪਾਂ ਦੇ ਰਾਹ 'ਤੇ ਪਵਾਂਗੇ, ਤਾਂ ਸਾਡੇ ਸਾਰੇ ਜਿਹੜੇ ਗੁਣ ਹੈਗੇ ਨੇ ਉਹ ਵੀ ਖਤਮ ਹੋ ਜਾਣਗੇ। ਇਹ ਗੁਰੂ ਜੀ ਕਹਿ ਰਹੇ ਨੇ। ਸੋ ਇਸ ਕਰਕੇ ਸਾਨੂੰ, ਇਹ ਮਨੁੱਖੀ ਜੀਵੋ, ਸਾਨੂੰ ਗੁਰੂ ਦੇ ਕਹਿਣੇ ਲੱਗਣਾ ਚਾਹੀਦਾ ਹੈ। ਇੱਕ ਈਸ਼ਵਰ ਨੂੰ ਹੀ ਆਰਾਧਨਾ ਚਾਹੀਦਾ ਹੈ, ਹੋਰ ਕਿਸੇ ਨੂੰ ਨਹੀਂ। ਕਿਉਂ ਈਸ਼ਵਰ ਹੀ ਸਭ ਕੁਛ ਸੁੱਖ ਦੇਣ ਵਾਲਾ ਹੈ, ਮਨ ਦੀ ਸ਼ਾਂਤੀ ਦੇਣ ਵਾਲਾ ਹੈ, ਗੁਣਾਂ ਨੂੰ ਅਰਪਣ ਕਰਨ ਵਾਲਾ ਹੈ। ਉਹੀ ਸਭ ਕੁਛ ਹੈ, ਸਭ ਤੋਂ ਉੱਤਮ ਹੈ, ਉਹੀ ਰਤਨ ਹੈ, ਜਵਾਹਰ ਹੈ। ਉਹੀ ਗੁਰੂ ਰਾਮਦਾਸ ਜੀ ਚੌਥੇ ਗੁਰੂ ਸਾਹਿਬ ਸਾਨੂੰ ਕਹਿੰਦੇ ਹਨ ਆਪਣੀ ਬਾਣੀ ਦੇ ਵਿੱਚ ਹੀ, ਮੇਰੇ ਹੀਰੇ ਮੇਰੇ ਹੀੜੇ ਰਤਨ ਨਾਮ ਵਸਿਆ। ਮੇਰੇ ਹਿਰਦੇ ਵਿੱਚ ਰਤਨ ਨਾਮ, ਰਤਨਾਂ ਵਰਗਾ ਨਾਮ ਵਸ ਗਿਆ ਹੈ ਤੇ ਮੈਂ ਸਾਰੇ ਸੁੱਖ ਪਾ ਰਿਹਾ ਹਾਂ। ਮੈਂ ਉਸ ਈਸ਼ਵਰ ਨਾਲ ਜੁੜ ਕੇ ਮੈਂ ਆਨੰਦ ਅਵਸਥਾ ਵਿੱਚ ਹੈਗਾ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਅਸੀਂ ਵੀ ਮਨੁੱਖਾਂ ਨੇ ਵੀ, ਸਾਰਿਆਂ ਨੇ ਹੀ ਇਸ ਜੀਵਨ ਵਿੱਚ ਆ ਕੇ ਅਸੀਂ ਕੀ ਕਰਨਾ ਹੈ? ਪ੍ਰਾਣੀ ਆਇਆ ਤੂੰ ਲਾਹਾ ਲੈਣ, ਪ੍ਰਾਣੀ ਆਇਆ ਤੂੰ ਲਾਹਾ ਲੈਣ। ਲਾਹਾ ਲੈਣ ਲਈ ਅਸੀਂ ਆਏ ਹਾਂ।
ਪੈਸੇ ਦਾ ਮੁਨਾਫਾ ਨਹੀਂ ਲੈਣ ਆਏ, ਅਸੀਂ ਈਸ਼ਵਰ ਦੇ ਗੁਣਾਂ ਦਾ ਲਾਹਾ ਲੈਣਾ ਹੈ, ਈਸ਼ਵਰ ਦੇ ਗੁਣਾਂ ਦਾ। ਅਸੀਂ ਪਰ ਲੱਗੇ ਹੋਏ ਹਾਂ ਧਨ ਦੌਲਤ ਦਾ ਲਾਹਾ ਲੈਣ। ਸਵੇਰ ਤੋਂ ਸ਼ਾਮ ਤਾਈਂ ਸਭ ਲੋਕ ਮਾਇਆ ਦੇ ਚੱਕਰ 'ਚ ਹਨ ਅਤੇ ਉਸੇ ਬਾਰੇ ਹੀ ਸੋਚਦੇ ਹਨ ਕਿ ਮੈਨੂੰ ਇਹ ਲਾਹਾ ਕਿਵੇਂ ਪ੍ਰਾਪਤ ਹੋ ਸਕਦਾ ਹੈ, ਮੈਂ ਕਿਵੇਂ ਧਨਵਾਨ ਹੋ ਸਕਦਾ ਹਾਂ, ਕਿਵੇਂ ਮੈਂ ਮਾਇਆਧਾਰੀ ਹੋ ਸਕਦਾ ਹਾਂ। ਇਹ ਨਹੀਂ ਸੋਚਦੇ ਅਸੀਂ ਕਿ ਇਸ ਨਾਲ ਤਾਂ ਛਿਣ ਭਰ ਦੇ, ਮਤਲਬ ਥੋੜ੍ਹੇ ਚਿਰ ਦੇ ਹੀ ਸੁੱਖ ਮਿਲਦੇ ਹਨ, ਜਿਹੜੇ ਉਹ ਵੀ ਸਦੀਵੀ ਨਹੀਂ ਹਨ ਅਤੇ ਨਾ ਉਹਨਾਂ ਦੀ ਕੋਈ ਬੁਨਿਆਦ ਹੈ, ਠੋਸ ਬੁਨਿਆਦ ਨਹੀਂ ਹੁੰਦੀ। ਉਹ ਤਾਂ ਥੋੜ੍ਹੇ ਸਮੇਂ ਦੇ ਲਈ ਹੁੰਦੇ ਹਨ ਜਾਂ ਕੁਝ ਸਾਲਾਂ ਲਈ ਹੁੰਦੇ ਹਨ। ਉਹਦੇ ਵਿੱਚ ਵੀ ਮਾਇਆ ਆਪਣਾ ਰੰਗ ਦਿਖਾਉਂਦੀ ਰਹਿੰਦੀ ਹੈ। ਪਰਿਵਾਰ ਵਿੱਚ, ਰਿਸ਼ਤੇਦਾਰਾਂ ਵਿੱਚ, ਲੋਕਾਂ ਨਾਲ ਮਾਇਆ ਦੇ ਪਿੱਛੇ ਝਗੜੇ ਹੀ ਹੁੰਦੇ ਰਹਿੰਦੇ ਹਨ। ਜੇ ਮਾਇਆ ਦੇ ਪਿੱਛੇ ਨਾ ਲਈਏ ਤਾਂ ਸੱਚ ਦਾ ਲਾਹਾ ਲੈਣ ਲਈ ਸੱਚੇ ਕਰਮ ਕਰੀਏ, ਸੱਚਾ ਸੁੱਚਾ ਜੀਵਨ ਜੀਏ, ਸੱਚਾ ਵਪਾਰ ਕਰੀਏ, ਸੱਚੀ ਖੇਤੀ ਕਰੀਏ, ਸੱਚੀ ਨੌਕਰੀ ਕਰੀਏ, ਤਾਂ ਸਾਨੂੰ ਸੁੱਖ ਹੋਏਗਾ, ਮਨ ਦੀ ਸ਼ਾਂਤੀ ਹੋਵੇਗੀ ਅਤੇ ਸਾਡੇ ਪਰਿਵਾਰ ਵਿੱਚ ਹੀ ਸੁੱਖ ਹੋਵੇਗਾ। ਕਿਤੇ ਹੋਰ ਲਾਹੇ ਲੈਣ ਦੀ ਲੋੜ ਨਹੀਂ, ਇਹੀ ਲਾਹਾ ਅਸੀਂ ਲੈਣਾ ਹੈ। ਬਾਣੀ ਦਾ ਲਾਹਾ, ਸੱਚ ਦਾ ਲਾਹਾ, ਸੱਚਾ ਸੁੱਚਾ ਕਿਰਦਾਰ ਬਣਾਉਣਾ ਹੈ, ਸੱਚਾ ਜੀਵਨ ਜੀਣਾ ਹੈ। ਬਹੁਤਾ ਧਨ ਜਿਹੜਾ ਹੈ ਉਹ ਕਿਸੇ ਕੰਮ ਨਹੀਂ ਹੈਗਾ, ਉਹ ਥੋੜ੍ਹੇ ਚਿਰ ਦਾ ਸੁੱਖ ਦਿੰਦਾ ਹੈਗਾ, ਦੁੱਖ ਜ਼ਿਆਦਾ ਦਿੰਦਾ ਹੈਗਾ, ਸੁੱਖ ਥੋੜ੍ਹਾ ਦਿੰਦਾ ਹੈਗਾ, ਬਹੁਤਾ ਧਨ ਦੁੱਖ ਜ਼ਿਆਦਾ ਦਿੰਦਾ, ਔਰ ਇਹ ਸਥਿਰ ਨਹੀਂ ਰਹਿੰਦਾ, ਇਹ ਸਮੇਂ ਦੇ ਨਾਲ ਚਲਾ ਜਾਂਦਾ ਹੈਗਾ, ਅੱਜ ਕਿਤੇ ਕੱਲ੍ਹ ਕਿਤੇ। ਸੋ ਅਸੀਂ ਗੁਰੂ ਜੀ ਦੀ ਗੱਲ ਮੰਨੀਏ, ਸਾਰੇ ਹੀ ਭੈਣ ਭਰਾ ਅਸੀਂ ਉਹਨਾਂ ਦੀ ਸਿੱਖਿਆ 'ਤੇ ਅਮਲ ਕਰੀਏ ਅਤੇ ਇੱਕ ਈਸ਼ਵਰ ਨੂੰ, ਵਾਹਿਗੁਰੂ ਨੂੰ, ਉਸ ਨੂੰ ਧਿਆਈਏ, ਸੱਚੀ ਸੰਗਤ ਕਰੀਏ, ਆਪਣੇ ਜੀਵਨ ਵਿੱਚ ਨਾਮ ਸਿਮਰਨ ਕਰੀਏ, ਗੁਰਬਾਣੀ ਪੜ੍ਹੀਏ, ਗੁਰੂ ਗ੍ਰੰਥ ਸਾਹਿਬ ਦੇ ਨੂੰ ਪੜ੍ਹੀਏ, ਵਿਚਾਰੀਏ, ਅਮਲ ਕਰੀਏ ਅਤੇ ਸਾਰੇ ਸੁੱਖ ਸਾਡੇ ਘਰ, ਸਾਡੇ ਕੋਲ, ਸਾਡੇ ਪਰਿਵਾਰ ਵਿੱਚ ਆ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਵਿਆਖਿਆ ਚੰਗੀ ਲੱਗੀ ਹੋਵੇ ਤਾਂ ਜੀ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ ਜੀ। ਧੰਨਵਾਦ।